ਅਕਸਰ ਹੀ ਅਸੀਂ ਇਹ ਦੇਖਿਆ ਕਿ Himachal ਵੱਲ ਨੂੰ ਜਾਂਦੇ ਹੋਏ, ਭਾਵੇਂ ਉਹ ਰਾਈਡਰਸ ਹੋਣ ਜਾਂ ਸਾਡੇ ਅ, ਨੌਜਵਾਨ ਹੋਣ ਜਿਹੜੇ ਅ, ਮਨੀਕਰਨ ਸਾਹਿਬ ਜਾਂਦੇ ਨੇ ਜਾਂ ਕਿਸੇ ਹੋਰ ਪਾਸੇ ਜਾਂਦੇ ਨੇ, ਤਾਂ ਅ, ਉੱਥੋਂ ਦੀ ਪੁਲਿਸ ਨਾਲ ਜਾਂ ਲੋਕਲ ਲੋਕਾਂ ਦੇ ਨਾਲ ਅ, ਖੈਬੜਬਾਜ਼ੀ ਹੁੰਦੀ ਰਹਿੰਦੀ ਹੈ, ਪਰ ਇਸ ਵਾਰ ਹਾਲਾਤ ਜ਼ਿਆਦਾ ਤਣਾਅਪੂਰਨ ਹੋ ਗਏ। ਦਰਅਸਲ ਅ, ਬੀਤੇ ਦਿਨੀ ਕੁੱਲੂ ਦੇ ਵਿੱਚ ਇੱਕ ਅਜਿਹੀ ਸਥਿਤੀ ਬਣੀ ਜਿਸ ਤੋਂ ਬਾਅਦ ਅ, ਸਮੱਸਿਆ ਜ਼ਿਆਦਾ ਗੰਭੀਰ ਹੋ ਗਈ ਤੇ ਜਥੇਦਾਰ ਸਾਹਿਬ ਤੱਕ ਨੂੰ ਇਹ, ਇਸ ਤੇ ਬੋਲਣਾ ਪਿਆ, ਪ੍ਰਤੀਕਰਮ ਦੇਣਾ ਪਿਆ ਤੇ ਉਹਨਾਂ ਨੇ Himachal ਦੀ ਸਰਕਾਰ ਨੂੰ, Himachal ਦੇ ਸੀਐਮ ਨੂੰ ਕਿਹਾ ਕਿ ਉਹ ਦੇਖਣ ਖੁਦ ਕਿ ਇਹ ਧੱਕਾ ਜਿਹੜਾ ਸਿੱਖਾਂ ਨਾਲ, ਸਿੱਖ ਨੌਜਵਾਨਾਂ ਨਾਲ ਨਾ ਹੋਵੇ, ਇਸ ਦੇ ਲਈ ਉਹ ਜ਼ਿੰਮੇਵਾਰੀ ਨਿਭਾਉਣ। ਇਹ ਕੁਝ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਦਾਅਵਾ ਇਹ ਕੀਤਾ ਜਾ ਰਿਹਾ ਕਿ ਜਿਹੜੇ ਸਿੱਖ ਨੌਜਵਾਨ ਨੇ ਕਿ ਅਸੀਂ ਨਿਸ਼ਾਨ ਸਾਹਿਬ ਤੇ ਹੋਰ ਸਿੱਖੀ ਦੇ ਝੰਡੇ ਲਗਾ ਕੇ ਜਾ ਰਹੇ ਸੀਗੇ ਤੇ ਜ਼ਬਰਦਸਤੀ ਉੱਥੋਂ ਦੇ ਲੋਕਲ ਲੋਕਾਂ ਨੇ ਤੇ ਪੁਲਿਸ ਨੇ ਸਾਡੇ ਝੰਡੇ ਉਤਾਰ ਦਿੱਤੇ, ਝੰਡੇ ਉਤਾਰ ਕੇ ਸੁੱਟ ਦਿੱਤੇ। ਝੰਡਿਆਂ ਤੇ ਅ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਵੀ ਤਸਵੀਰ ਸੀ, ਕਈ ਝੰਡਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਤਸਵੀਰ ਸੀ ਔਰ ਉਹਨਾਂ ਨੇ ਉਹ ਝੰਡੇ ਉਤਾਰ ਕੇ ਸੁੱਟ ਦਿੱਤੇ। ਉਹਨਾਂ ਨੇ ਕਿਹਾ ਕਿ ਇਹ ਝੰਡੇ ਅਸੀਂ ਨਹੀਂ ਲੱਗਣ ਦਿਆਂਗੇ। ਜਿੱਥੋਂ ਤੱਕ ਲੋਕਲ ਲੋਕਾਂ ਦਾ ਸਵਾਲ ਹੈ, ਉਹਨਾਂ ਦਾ ਇਹ ਦਾਅਵਾ ਹੈ ਕਿ ਇੱਥੋਂ ਦੇ ਜਿਹੜੇ ਨੌਜਵਾਨ ਸੀਗੇ, ਇਹਨਾਂ ਨੌਜਵਾਨਾਂ ਨੇ ਹੱਥ ਚੁੱਕਿਆ, ਉੱਥੋਂ ਦੇ ਸਥਾਨਕ ਵਸਨੀਕ ਨੂੰ ਗੰਭੀਰ ਜ਼ਖਮੀ ਕੀਤਾ, ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਕੀਤੀ ਗਈ। ਇਹਨਾਂ ਝੰਡਿਆਂ ਨੂੰ ਅ, ਆਪ ਉਤਾਰਨ ਦੀ ਥਾਂ ਤੇ ਉਹਨਾਂ ਨੇ ਉਹਨਾਂ ਮੁੰਡਿਆਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਅ, ਉਤਾਰੋ, ਉਹਨਾਂ ਨੇ ਆਪ ਜ਼ਬਰਦਸਤੀ ਹੈ ਜਿਹੜਾ ਉਹ ਝੰਡੇ ਉਤਾਰੇ। ਔਰ ਇਹਨਾਂ ਨੇ ਇਹ ਦਾਅਵਾ ਕੀਤਾ, ਇਹਨਾਂ ਲੋਕਾਂ ਨੇ, ਇਹ ਸਥਾਨਕ ਵਸਨੀਕਾਂ ਨੇ ਦਾਅਵਾ ਕੀਤਾ ਕਿ ਅਸੀਂ ਕੋਈ ਵੀ ਮੋਟਰਸਾਈਕਲ ਹੈ ਜਿਹੜਾ ਉਸ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਵਾਲਾ ਝੰਡਾ ਨਹੀਂ ਲੱਗਣ ਦਾਂਗੇ ਔਰ ਜਿਹੜਾ ਵੀ ਕੋਈ ਬਾਈਕਰ ਆਇਆ ਜਿਸ ਨੇ ਝੰਡਾ ਲਾਇਆ ਹੋਇਆ, ਉਸ ਦਾ ਝੰਡਾ ਇਦਾਂ ਉਤਾਰਿਆ ਜਾਏਗਾ। ਇਹ ਕੁਝ ਤਸਵੀਰਾਂ ਨੇ ਵਿਦ ਐਂਬੀਐਂਸ ਤੁਹਾਨੂੰ ਦਿਖਾ ਰਹੇ।
दिखाओ इसको, झंडा खोलो इसको। झंडा किसका लगा है? तेरा मोटरसाइकिल है, झंडा किसका है? कौन है ये? हाँ, उतार इसको।
ਹੂੰ
ये देखिए, पंजाब से आए हुए युवक थे जिन्होंने इस भाई पे हमला किया, क्योंकि ये अंकल थे, इन्होंने इनका भिंडरावाले का झंडा उतारा। उसके बाद में, हेलो, एक मिनट, एक मिनट रुक जाओ, बंद कर दो बाइक अपनी यार। नहीं, एक मिनट रुक जाओ यार, हर जगह तुम्हारा ही हिसाब किताब है। एक मिनट रुक जाओ, आराम से प्यार से बात कर रहे हैं। एक मिनट, कोई नहीं जाएगा यहाँ से, एक मिनट रुक जाओ। ये देखिए, पंजाब के युवकों के द्वारा यहाँ जानलेवा हमला। पुलिस के प्रशासन से निवेदन है कि शीघ्र शीघ्र यहाँ पहुंचे। ये देखिए, और यहाँ से जबरदस्ती के लिए आके जा रहे हैं, ठीक है।
ਹੂੰ ਸੋ ਇਹ ਤਸਵੀਰਾਂ ਨੇ ਕੁਝ ਜਿਸ ਤੋਂ ਬਾਅਦ ਹੰਗਾਮਾ ਹੋਇਆ ਔਰ ਇੱਥੋਂ ਤੱਕ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਉਂਕਿ ਜਥੇਦਾਰ ਸਾਹਿਬ ਦਾ ਇਹ ਬਿਆਨ ਵੀ ਆਇਆ ਕਿ ਇਦਾਂ ਲੱਗਦਾ ਕਿ ਪੁਲਿਸ ਨਹੀਂ, ਕੋਈ ਹੋਰ ਲੋਕ ਨੇ ਜਿਹੜੇ ਸ਼ਰਾਰਤੀ ਸ਼ਰਾਰਤੀ ਲੋਕ ਨੇ, ਉਹੀ ਸੜਕਾਂ ਤੇ ਉਤਰ ਕੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ। ਕੁਝ ਬਿਆਨ ਉਹਨਾਂ ਦੇ ਵੀ ਆਏ ਨੇ, ਇਹਨਾਂ ਗ੍ਰਾਫਿਕਸ ਦੇ ਜ਼ਰੀਏ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਵੀ ਦਿੱਤੀਆਂ ਤੇ ਦੁਬਾਰਾ ਦਿਖਾ ਰਹੇ ਹਾਂ। ਸੋ Himachal ਦੇ ਕੁੱਲੂ ਦੇ ਵਿੱਚ ਮੁੜ ਤੋਂ ਹੋਇਆ ਹੰਗਾਮਾ ਔਰ ਇਹ ਕੋਈ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਵੀ ਹੋਇਆ। ਮੋਟਰਸਾਈਕਲਾਂ ਤੋਂ ਝੰਡੇ ਉਤਾਰਨ ਨੂੰ ਲੈ ਕੇ ਵਿਵਾਦ ਹੋਇਆ। ਪੰਜਾਬ ਤੋਂ ਮਨੀਕਰਨ ਸਾਹਿਬ ਮੱਥਾ ਟੇਕਣ ਲਈ ਕੁਝ ਨੌਜਵਾਨ ਜਾ ਰਹੇ ਸੀ। ਮੋਟਰਸਾਈਕਲਾਂ ਤੇ ਲੱਗੇ ਝੰਡਿਆਂ ਨੂੰ ਲੈ ਕੇ ਵਿਵਾਦ ਵਧਿਆ। ਸਥਾਨਕ ਲੋਕਾਂ ਨੇ ਝੰਡੇ ਉਤਾਰਨ ਨੂੰ ਲੈ ਕੇ ਬਹਿਸ ਕੀਤੀ। ਝੰਡੇ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਹੋਣ ਤੇ ਇਤਰਾਜ਼ ਜਤਾਇਆ ਗਿਆ ਸੀ। ਜਥੇਦਾਰ GianiKuldeepsinghgargaj ਨੇ ਇਸ ਮਾਮਲੇ ਦਾ ਸਖਤ ਨੋਟਿਸ ਲਿਆ। Himachal ਦੇ ਵਿੱਚ Punjabi ਤੇ ਸਿੱਖ ਨੌਜਵਾਨਾਂ ਨਾਲ ਧੱਕਾ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ, ਇਹ ਜਥੇਦਾਰ ਸਾਹਿਬ ਨੇ ਕਿਹਾ। ਸ਼੍ਰੋਮਣੀ ਕਮੇਟੀ Himachal ਸਰਕਾਰ ਦੇ ਕੋਲੇ ਮੁੱਦਾ ਚੁੱਕੇ ਜਥੇਦਾਰ ਸਾਹਿਬ। ਸੀਐਮ ਸੁੱਖੂ ਘਟਨਾ ਨੋਟਿਸ ਲੈ ਕੇ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਜ਼ਾਬਤਾ ਕਾਇਮ ਰੱਖਣ ਲਈ ਆਦੇਸ਼ ਦੇਣ। ਕੁਝ ਸ਼ਰਾਰਤੀ ਲੋਕ Himachal ਤੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਸੱਟ ਮਾਰਨਾ ਚਾਹੁੰਦੇ ਨੇ। ਇੰਜ ਲੱਗ ਰਿਹਾ ਕਿ Himachal ਪੁਲਿਸ ਨੂੰ ਜਿਵੇਂ ਸਥਾਨਕ ਗੁੰਡੇ ਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਉਹੀ ਚਲਾ ਰਹੇ ਹੋਣ, ਇਹ ਜਥੇਦਾਰ ਸਾਹਿਬ ਦਾ ਬਿਆਨ ਹੈ। ਸਾਡੀ ਥੋੜ੍ਹੀ ਦੇਰ ਪਹਿਲਾਂ ਉੱਥੋਂ ਦੇ ਜਿਹੜੇ ਪੁਲਿਸ ਆਫੀਸਰ ਨੇ ਉਹਨਾਂ ਨਾਲ ਵੀ ਗੱਲ ਹੋਈ ਸੀ, ਜੋ ਜਾਣਕਾਰੀ ਇਹ ਵੀ ਪਤਾ ਲੱਗੀ ਸੀ ਕਿ ਦੋ ਸਿੱਖ ਨੌਜਵਾਨਾਂ ਤੇ ਪਰਚਾ ਦਰਜ ਕੀਤਾ ਗਿਆ, ਤਾਂ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਨਹੀਂ, ਪਰਚਾ ਕਿਸੇ ਕ੍ਰਾਈਮ ਦੇ ਲਈ ਜਾਂ ਇਸ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਨਹੀਂ ਕੀਤਾ ਗਿਆ, ਮੋਟਰ ਵਹੀਕਲ ਐਕਟ ਦੇ ਅਧੀਨ ਹੈ ਜਿਹੜਾ ਸਿਰਫ ਉਹ ਪਰਚਾ ਦਰਜ ਕੀਤਾ ਗਿਆ। ਗੁਰਚਰਨ ਸਿੰਘ ਗਰੇਵਾਲ ਸਾਹਿਬ ਮੇਰੇ ਨਾਲ ਮੌਜੂਦ ਨੇ, ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਗਰੇਵਾਲ ਸਾਹਿਬ, ਤੁਹਾਡੀ ਜ਼ਿੰਮੇਵਾਰੀ ਲਾਈ ਹੈ ਜਥੇਦਾਰ ਸਾਹਿਬ ਨੇ ਕਿ ਸ਼੍ਰੋਮਣੀ ਕਮੇਟੀ ਹੈ ਜਿਹੜੀ ਇਹ ਮੁੱਦਾ ਚੁੱਕੇ, ਇਹ ਮੁੱਦਾ ਤੁਹਾਨੂੰ ਕਿੰਨਾ ਕੁ ਵਾਜਬ ਲੱਗਦਾ ਹੈ? ਕਿਉਂਕਿ ਜੋ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਹੈ ਜਾਂ ਸਥਾਨਕ ਪ੍ਰਸ਼ਾਸਨ ਹੈ, ਉਹਨਾਂ ਦੇ ਨਾਲ ਗੱਲਬਾਤ ਮੇਰੀ ਹੋਈ, ਉਹ ਕਹਿੰਦੇ ਦੇਖੋ ਸਰ, ਅਸੀਂ ਮੋਟਰ ਵਹੀਕਲ ਐਕਟ ਕੀ ਕਹਿੰਦਾ ਅਸੀਂ ਉਹਨੂੰ ਧਿਆਨ 'ਚ ਰੱਖ ਕੇ ਚੱਲਦੇ ਹਾਂ। ਮੋਟਰ ਵਹੀਕਲ ਐਕਟ ਕਹਿੰਦਾ ਕਿ ਕਿਸੇ ਵੀ ਮੋਟਰਸਾਈਕਲ ਦੇ ਉੱਤੇ ਕੁਝ ਕੁ ਫੁੱਟ, ਉਹਨਾਂ ਨੇ ਸਾਈਜ਼ ਦੱਸਿਆ ਸੀਗਾ ਵੀ ਇਸ ਤੋਂ ਉੱਚਾ ਝੰਡਾ, ਡੰਡਾ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨਹੀਂ ਲੱਗੀ ਹੋਣੀ ਚਾਹੀਦੀ। ਪਰ ਇਹ ਨੌਜਵਾਨ ਨੇ ਜਿਹੜੇ ਪੰਜ ਪੰਜ ਛੇ ਛੇ ਫੁੱਟ ਉੱਚੇ ਝੰਡੇ ਲੈ ਕੇ ਆਉਂਦੇ ਨੇ, ਜਿਸ ਦੇ ਨਾਲ ਹਾਦਸਾ ਹੋਣ ਦਾ ਬੜਾ ਚਾਂਸ ਰਹਿੰਦਾ ਹੈ। ਇਸ ਕਰਕੇ ਇਹਨਾਂ ਨੂੰ ਕਿਹਾ ਜਾਂਦਾ ਕਿ ਇਹ ਝੰਡੇ ਉਤਾਰੇ ਜਾਣ।
ਹਰਪ੍ਰੀਤ ਜੀ ਜਦੋਂ ਜਵਾਬ ਆ ਉਦੋਂ
ਜੀ, ਜੀ
ਉਹ ਇਹ ਪਹਿਲਾਂ ਵੀ ਆ ਕੰਮ ਇਹ, ਤੇ ਖਾਸ ਤੌਰ ਤੇ ਸਾਡੀ ਕੰਗਨਾ ਜੀ ਜਿਹੜੇ ਜਿਨ੍ਹਾਂ ਨੇ ਇਹ ਨਫ਼ਰਤੀ ਇੱਕ ਮਾਹੌਲ ਪੈਦਾ ਕੀਤਾ, ਜਿਹਦੇ ਨਾਲ Himachal ਤੇ ਪੰਜਾਬ ਟਕਰਾਅ ਦੀ ਗੱਲ ਕਰਦੇ ਆ, ਉਹ ਆਈ ਤੇ ਉਸ ਦੇ ਵਿੱਚ ਜਿਹੜੀ ਗੱਲ ਮੇਨ ਦੇਖਣ ਵਾਲੀ ਆ ਕਿ ਐਤਕੀ ਵਾਰ ਜਿਹੜਾ ਕੁਝ ਹੋ ਰਿਹਾ, ਦੇਖੋ ਮੈਂ ਇਸ ਗੱਲ ਲਈ ਜਿਹੜੇ ਜੱਜ ਸਾਹਿਬ ਨੇ ਕਿਹਾ ਕਿ ਆਪਣੇ ਕਾਗਜ਼ ਪੂਰੇ ਹੋਣੇ ਚਾਹੀਦੇ ਆ, ਹੋਣੇ ਚਾਹੀਦੇ ਆ।
ਦੂਸਰੀ ਗੱਲ ਆ ਕਿ ਉੱਥੇ ਜਾ ਕੇ ਕਿਸੇ ਦਾ ਤੁਸੀਂ ਸਿਰ ਪਾੜੋ, ਬਗੈਰ ਗੱਲ ਤੋਂ ਹੁੱਲੜਬਾਜ਼ੀ ਕਰੋ, ਉਸ ਗੱਲ ਨਾਲ ਸਹਿਮਤੀ ਨਹੀਂ ਹੈਗੀ।
ਹੂੰ ਹੂੰ
ਪਰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜਿਹੜਾ ਐਤਕੀ ਭਾਣਾ ਵਾਪਰਿਆ ਉਹ ਬਹੁਤ ਜ਼ਿਆਦਾ ਗੰਭੀਰਤਾ ਪੂਰਨ ਹੈ ਕਿ ਪੁਲਿਸ ਕੋਲ ਖੜੀ ਆ, ਪੁਲਿਸ ਆ, ਪੁਲਿਸ ਦੇ ਕੋਲੇ ਉੱਥੋਂ ਦੇ ਸਥਾਨਕ ਲੋਕ ਝੰਡਾ ਲਾਹ ਕੇ, ਉਹ ਝੰਡਾ ਲਾ ਆਪ ਲਾਹ ਰਹੇ ਨੇ, ਪੁਲਿਸ ਕੋਲ ਖੜੀ ਆ ਤੇ ਉਹ ਦਬਕੇ ਵੀ ਮਾਰ ਰਹੇ ਨੇ ਤੇ ਉਹ ਆਪਣਾ ਉਹਨਾਂ ਦਾ ਕਿਨਾ ਸ਼ੋਸ਼ਣ ਵੀ ਕਰ ਰਹੇ ਨੇ, ਉਹਨਾਂ ਨੂੰ ਗਾਲੀ ਗਲੋਚ ਵੀ ਕਰ ਰਹੇ ਨੇ ਤੇ ਝੰਡਾ ਲਾਹ ਕੇ ਪੈਰਾਂ ਵਿੱਚ ਲੈ ਕੇ ਆ ਰਹੇ ਨੇ।
ਜੀ ਹੂੰ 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 ਹੂੰ
ਇਹ ਚੀਜ਼ ਜਿਹੜੀ ਆ, ਇਹ ਚੀਜ਼ ਇਹ ਚੀਜ਼ ਜਿਹੜੀ ਸਭ ਤੋਂ ਮਾੜੀ ਆ, ਸੋ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ ਹੂੰ
ਦੇਖੋ, ਇੱਕ ਨਵਾਂ ਬਾਰਡਰ ਬਣਾਤਾ, ਪਾਕਿਸਤਾਨ ਦਾ ਬਾਰਡਰ ਹੈ ਹੀ ਸੀ, ਹੁਣ ਖਨੌਰੀ ਬਾਰਡਰ ਆ, ਸ਼ੰਭੂ ਬਾਰਡਰ ਆ, ਇਹਦਾ ਮਤਲਬ ਵੀ ਹੁਣ Himachal ਵੀ ਬਾਰਡਰ ਬਣਾ ਦਿਓ ਤਾਂ ਕਿ ਇਹ ਲੋਕ ਜਿਹੜੇ ਆ ਪੰਜਾਬ ਦੇ ਲੋਕ ਉੱਥੇ ਜਾ ਨਾ ਸਕਣ।
ਹੂੰ ਹੂੰ ਹੂੰ
ਮੈਂ ਹੈਰਾਨ ਆ ਕਿ ਹੋਰ ਕਿਸੇ ਚੈਨਲ ਤੇ ਉਸ ਤੇ ਪੈਨਲ ਤੇ ਆਏ ਕੁਝ ਲੋਕ ਜਿਹੜੇ ਕਿ ਉਹ ਹੋਟਲ ਨਾਲ ਸੰਬੰਧਿਤ ਨੇ, ਉਹ ਲੋਕ ਕਹਿ ਰਹੇ ਸੀਗੇ ਕਿ ਕਾਨੂੰਨ ਕਹਿੰਦਾ ਵਾ ਕਿ ਤੁਸੀਂ ਝੰਡਾ ਸੰਤ ਭਿੰਡਰਾਂ ਵਾਲਿਆਂ ਦਾ ਨਹੀਂ ਲਾ ਸਕਦੇ।
ਹੂੰ ਹੂੰ ਜੀ ਹੂੰ
ਸੋ ਮੈਂ ਵੀ ਇਹ ਪੜਤਾਲ ਕੀਤੀ ਆ, ਸਾਡੇ ਸ਼੍ਰੋਮਣੀ ਕਮੇਟੀ ਦੇ ਵਕੀਲ ਤੋਂ ਕੀਤੀ ਆ, ਤੇ ਅਸੀਂ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਇਹ ਵੀ ਗੱਲ ਕਹੀ ਆ ਕਿ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਚਲਾਨ ਹੋਏ ਨੇ, ਕਿਰਪਾ ਕਰਕੇ ਉਹ ਕਾਪੀਆਂ ਜਿਹੜੀਆਂ ਵਾ ਸਾਨੂੰ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਦੇਣ ਤਾਂ ਕਿ ਅਸੀਂ ਇਸ ਗੱਲ ਦੀ ਲੜਾਈ ਲੜੀਏ।
ਹੂੰ ਜੀ ਹੂੰ
ਹਰ ਦੂਜੇ ਚੌਥੇ ਦਿਨ ਇਹ ਗੱਲ ਪਾਈ ਜਾਂਦੀ ਹੈ ਕਿ ਸੰਤ ਭਿੰਡਰਾਂ ਵਾਲੇ ਦੀ ਤਸਵੀਰ ਆ, ਇਹ ਸਾਡੀ ਆਸਥਾ ਦਾ ਮਸਲਾ, ਅਸੀਂ ਤਾਂ ਕਦੇ ਤਸਵੀਰ ਲਾਉਣ ਦੀ ਗੱਲ ਨਹੀਂ ਕੀਤੀ।
ਹੂੰ ਹੂੰ ਹੂੰ
ਕੋਈ ਹਨੂਮਾਨ ਜੀ ਦੀ ਤਸਵੀਰ ਲਾਵੇ, ਕੋਈ ਕਿ ਨਾ ਸ਼੍ਰੀ ਰਾਮ ਦੀ ਤਸਵੀਰ ਲਾਵੇ ਜਾਂ ਝੰਡਾ ਲਾਵੇ, ਕਦੇ ਰੋਕਿਆ ਕਿਸੇ ਨੇ ਪੰਜਾਬ 'ਚ?
ਹੂੰ ਹੂੰ
ਅੱਜ ਤੱਕ ਤਾਂ ਕਿਸੇ ਨੇ ਕੋਈ ਇਹ ਗੱਲ ਕੀਤੀ ਨਹੀਂ।
ਹੂੰ
ਸੋ ਇਸ ਗੱਲ ਲਈ ਇਹ ਬਹੁਤ ਵੱਡਾ ਤੇ ਗੰਭੀਰ ਮਸਲਾ।
ਗਰੇਵਾਲ ਸਾਹਿਬ ਗਰੇਵਾਲ ਸਾਹਿਬ ਉਹ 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 ਇਸ ਗੱਲ ਦਾ ਤਰਕ ਦੇ ਰਹੇ ਨੇ, ਉਹ ਇਹ ਲੌਜਿਕ ਦੇ ਰਹੇ ਨੇ ਕਿ motor vehicle act motor vehicle act ਦੇ ਅਧੀਨ ਨਹੀਂ ਤੁਸੀਂ ਲਾ ਸਕਦੇ ਝੰਡਾ, ਇੰਨਾ ਉੱਚਾ ਝੰਡਾ ਮੋਟਰ ਵਹੀਕਲ ਐਕਟ ਦੇ ਅਧੀਨ ਨਹੀਂ ਲਾ ਸਕਦੇ।
ਸੋ ਮੈਂ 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 ਨਾ ਜੀ ਮੈਂ ਉਹੀ ਗੱਲ ਕਹਿਣਾ, ਜਿਹੜਾ ਇਤਰਾਜ਼ ਆ ਨਾ, ਜਿਹੜਾ ਇਤਰਾਜ਼ ਆ, ਇਤਰਾਜ਼ ਸਾਨੂੰ ਕਾਗਜ਼ਾਂ ਤੇ ਹੋ ਸਕਦਾ।
ਹੂੰ ਹੂੰ
ਅੱਜ ਹੁਣ ਇਹ ਵਹੀਕਲ ਐਕਟ ਦੀ ਗੱਲ ਕਰਨ ਲੱਗੇ, ਜਿਹੜੇ ਸਵੇਰ ਤੋਂ ਜਾਂ ਕੱਲ ਜਾਂ ਪਰਸੋਂ ਤੋਂ ਇਹ ਗੱਲ ਕਹੀ ਜਾ ਰਹੀ ਆ ਕਿ ਸੰਤਾਂ ਦਾ ਝੰਡਾ ਨਹੀਂ ਲੱਗਣ ਦਾਂਗੇ।
ਹੂੰ ਹੂੰ
ਅਸੀਂ ਇਸੇ ਗੱਲ ਦੀ ਕਲੈਰਿਟੀ ਚਾਹੁੰਦੇ ਆ।
ਹੂੰ ਆਹੋ, ਆਪਾਂ ਬਾਈਟ 'ਚ ਵੀ ਸੁਣਿਆ। ਹਾਂ।
ਅਸੀਂ ਸ਼੍ਰੋਮਣੀ ਕਮੇਟੀ ਜਿਹੜੀ ਆ ਇਸ ਗੱਲ ਲਈ ਪੂਰਾ ਉਹਨਾਂ ਤੋਂ ਅਸੀਂ ਜਵਾਬ ਲਵਾਂਗੇ ਕਿ ਕਿਹੜੇ ਆਧਾਰ ਤੇ ਇਹਨਾਂ ਦੇ ਚਲਾਨ ਕੀਤੇ ਗਏ ਆ।
ਹੂੰ ਹੂੰ ਹੂੰ
ਹੁਣ ਤੁਹਾਡੇ ਕੋਲ ਜਿਹੜੇ ਪੁਲਿਸ ਅਫਸਰ ਆ, ਕਿਉਂਕਿ ਉਹਨੂੰ ਜਵਾਬਦੇਹੀ ਦੇਣੀ ਪੈਣੀ ਸੀ ਕਿ ਕਾਨੂੰਨ Himachal 'ਚ ਵੱਖਰਾ, ਕਿ ਹਜੂਰ ਸਾਹਿਬ ਤੱਕ ਇਹ ਝੰਡੇ ਇਹੀ ਜਾਂਦੇ ਨੇ, ਕਦੇ ਕਿਸੇ ਨੇ ਰੋਕਿਆ ਨਹੀਂ, ਵੀ Himachal 'ਚ ਇਹ ਗੱਲ ਕਿਉਂ ਵਾਪਰਦੀ ਆ।
ਜੀ ਜੀ ਹਾਂ ਹੂੰ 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 ਹੂੰ
ਦੇਖੋ ਕਿੰਨੀ ਮਾੜੀ ਗੱਲ ਆ। ਮੈਂ ਤਾਂ ਇਹ ਕਹਿਣਾ ਕਿ ਸਾਡੇ ਪੰਜਾਬ ਦੇ ਹਾਲਾਤ ਬੜੇ ਚੰਗੇ ਆ ਪਿਛਲੇ ਦਿਨਾਂ 'ਚ, ਚਾਹੇ ਸਰਕਾਰਾਂ ਮਾੜੀਆਂ ਆ ਗਈਆਂ, ਪਰ ਅਸੀਂ ਚਾਹੁੰਦੇ ਕਿ ਕਿਸੇ ਤਰ੍ਹਾਂ ਦਾ ਇੱਥੇ ਰਾਮ ਰੌਲਾ ਪਵੇ।
ਹੂੰ ਜੀ
ਹੁਣ ਕਿੰਨੇ Himachal ਦੇ ਲੋਕ ਸਾਡੇ ਪੰਜਾਬ 'ਚ ਆ, ਜੇ ਕਿਸੇ ਨੇ ਗੁੱਸੇ ਨਾਲ ਆ ਕੇ ਕਿਸ ਤਰ੍ਹਾਂ ਦੀ ਘਟਨਾ ਵਾਪਰ ਗਈ ਤਾਂ ਫਿਰ ਕੀ ਕਹਿਣਗੇ ਕਿ ਇਹ ਸਿੱਖ ਜੀ ਅੱਤਵਾਦੀ ਆ, ਸਿੱਖ ਵੱਖਵਾਦੀ ਆ, ਸਿੱਖ ਕਿਨਾ ਹਿੰਦੂ ਨਾਲ ਲੜਦੇ ਆ।
ਹੂੰ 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 ਹੂੰ
ਇੱਥੇ ਹਿੰਦੂ ਤੇ ਸਿੱਖ ਦਾ ਮਸਲਾ ਜਿਹੜਾ ਕੋਈ, ਮੈਂ ਹੈਰਾਨ ਆ Himachal ਦੇ ਲੋਕਾਂ ਤੋਂ ਜਾਂ ਸਰਕਾਰ ਤੋਂ ਕਿ ਇਹ ਨੱਥ ਕਿਉਂ ਨਹੀਂ ਪਾਉਂਦੀ ਕਿ Himachal ਦੀ ਤਾਂ ਇੰਡਸਟਰੀ ਆ ਜਿਹੜੀ, ਜਿਹੜਾ ਉਹਦਾ ਰੈਵਨਿਊ ਆ ਉਹੀ ਟੂਰਿਸਟ ਤੋਂ ਆ, ਤੇ ਖਾਸ ਤੌਰ ਤੇ ਸਿੱਖਾਂ ਦਾ ਬਹੁਤ ਵੱਡਾ ਹਿੱਸਾ।
ਬਿਲਕੁਲ ਠੀਕ। ਹੂੰ ਹੂੰ ਟੂਰਿਸਟ ਹੈ। ਹੂੰ ਹੂੰ ਹੂੰ
ਦੇਖੋ, ਮੈਂ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸਣੀ ਚਾਹੁੰਦਾ ਕਿ ਜਿਹੜਾ ਉੱਤਰਾਖੰਡ ਸੀ, ਉੱਥੇ ਜਿਹੜਾ ਇੱਕ ਜਿਹੜਾ ਸਿੱਖਾਂ ਦਾ ਜਿਹੜਾ ਇੱਕ ਸ਼ੋਰੂਮ ਸੀ ਉਹਦੇ 'ਚ ਉਹਨਾਂ ਨੇ ਭੰਨਤੋੜ ਕੀਤੀ ਤੇ ਉੱਥੋਂ ਦੇ ਜਿਹੜੇ ਪ੍ਰਸ਼ਾਸਨ ਸੀ ਉਹਨਾਂ ਨੇ ਦਸ ਬਾਰਾਂ ਘੰਟੇ ਦੇ ਵਿੱਚ ਹੀ ਉਸ ਦੇ ਖਿਲਾਫ ਕਾਰਵਾਈ ਕਰਤੀ।
ਹੂੰ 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 ਹੂੰ
ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਵਾਰ ਨਹੀਂ, Himachal 'ਚ ਕਈ ਵਾਰ ਵਾਪਰਿਆ।
ਠੀਕ ਹੈ। ਇੱਕ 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 ਛੋਟਾ ਜਿਹਾ ਸਵਾਲ, ਇੱਕ ਛੋਟਾ ਜਿਹਾ ਸਵਾਲ ਸਰ।
ਅੱਜ ਇੱਥੇ ਹਰਿਆਣਾ ਦੇ Congress ਦੀ ਕੀ ਉਹ ਇਸ ਗੱਲ ਲਈ ਆਪਦੀ ਜਿਹੜੀ ਪੁਰਾਣੀ ਮਨਸ਼ਾ ਉਹਨੂੰ ਉਜਾਗਰ ਕਰ ਰਹੀ ਹੈ?
ਹਾਂ ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਇੱਕ ਹੋਰ ਸਵਾਲ ਹੈ ਮੇਰਾ, ਕਿਉਂਕਿ ਆਪਾਂ ਦੋਵੇਂ ਪੱਖ ਦੇਖੀਏ, ਜਿੱਥੇ ਸਾਡੀ ਗਲਤੀ ਹੋਏਗੀ ਸਾਨੂੰ ਉਹ ਵੀ ਮੰਨਣੀ ਚਾਹੀਦੀ ਹੈ, ਜਿੱਥੇ ਉਹਨਾਂ ਦੀ ਗਲਤੀ ਉਹ ਜਗ ਜ਼ਾਹਰ ਹੈ, ਉਹ ਦਿਖ ਰਹੀ ਹੈ। ਜੇ ਤਾਂ ਮੁੱਦਾ ਸਿਰਫ ਕਾਗਜ਼ਾਂ ਦਾ ਲੀਗਲ ਹੈਗਾ, ਫਿਰ ਅਸੀਂ ਮੰਨਦੇ ਹਾਂ ਕਿ ਚਲੋ ਤੁਸੀਂ ਬਹਾਨਾ ਤੁਸੀਂ ਕਰ ਲਓ ਕਿ ਮੋਟਰ ਵਹੀਕਲ ਐਕਟ ਇਹ ਕਹਿੰਦਾ, ਪਰ ਜੇ ਤੁਸੀਂ ਇਹ ਕਹੋ ਕਿ ਫਲਾਣੇ ਦਾ ਝੰਡਾ ਨਹੀਂ ਲੱਗਣਾ, ਢਿਮਕੇ ਦਾ ਝੰਡਾ ਨਹੀਂ ਲੱਗਣਾ, ਉਹ ਗਲਤ ਹੈ। ਪਰ ਦੂਜੇ ਪਾਸੇ ਸਵਾਲ ਇਹ ਵੀ ਹੈ ਗਰੇਵਾਲ ਸਾਹਿਬ, ਅਸੀਂ ਜਾਂਦੇ ਹਾਂ ਧਾਰਮਿਕ ਆਸਥਾ ਨੂੰ ਲੈ ਕੇ ਜਾਣਾ ਸੀ ਮਨੀਕਰਨ ਸਾਹਿਬ, ਬੁਲਟ ਦੇ ਸਲੈਂਸਰ ਕੱਢ ਕੇ ਜਾਣਾ, ਹੁੜਦੰਗ ਮਚਾਉਂਦੇ ਜਾਣਾ, ਉੱਚੀ ਉੱਚੀ ਬੋਲਦੇ ਜਾਣਾ, ਪਟਾਕੇ ਮਾਰਦੇ ਜਾਣਾ, ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਖਾਲੀ ਸਿਰਫ ਮਨੀਕਰਨ ਸਾਹਿਬ ਦੀ ਗੱਲ ਨਹੀਂ ਹੈ। ਤੁਸੀਂ ਕੱਲ ਉੱਥੇ ਸੀ ਨਾ, ਮੌਜੂਦ ਸੀਗੇ ਤੁਸੀਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਵੀ ਤੁਸੀਂ ਦੇਖਿਆ ਹੋਣਾ। ਹਾਲਾਂਕਿ ਅਸੀਂ ਬੜੀ ਵਾਰ ਅਪੀਲ ਵੀ ਕਰਦੇ ਹਾਂ, ਅਸੀਂ ਬੜੀ ਵਾਰੀ ਕਹਿੰਦੇ ਹਾਂ, ਉਹਦੇ ਬਾਵਜੂਦ ਕੁਝ ਸ਼ਰਾਰਤੀ ਲੋਕ ਤਾਂ ਹੈਗੇ ਆ, ਸਾਨੂੰ ਉਹਨਾਂ ਤੇ ਵੀ ਕਹਿਣਾ ਚਾਹੀਦਾ। Himachal ਇੱਕ ਪੀਸਫੁਲ ਸਟੇਟ ਹੈਗੀ ਹੈ, ਉੱਥੋਂ ਤੇ ਜਦੋਂ ਆਮ ਲੋਕਾਂ ਦੇ ਕੋਲ ਜਾ ਕੇ ਅਸੀਂ ਪਟਾਕੇ ਬੁਲਟ ਤੇ ਮਾਰ-ਮਾਰ ਲੰਘਦੇ ਹਾਂ, ਦੁਖੀ ਤਾਂ ਫਿਰ ਉਹ ਵੀ ਹੋਣਗੇ ਹੀ ਨਾ।
ਵੀ ਦੇਖੋ, ਜਿਹੜੀ ਗੱਲ ਤੁਸੀਂ ਕਹੀ ਆ, ਮੈਂ ਪਹਿਲਾਂ ਹੀ ਇਸ ਗੱਲ ਦਾ ਜਵਾਬ ਦੇਤਾ ਕਿ ਕਾਗਜ਼ਾਂ ਦੀ ਜੇ ਕੋਈ ਥੋੜ ਹੈ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਹੋਈ ਆ, ਅਸੀਂ ਉਹਦੇ 'ਚ ਕੋਈ ਨਹੀਂ।
ਹੂੰ ਹੂੰ
ਉੱਥੋਂ ਦੇ ਕਿਸੇ ਬੰਦੇ ਨਾਲ ਕੋਈ ਜ਼ਿਆਦਤੀ ਹੋਈ ਆ, ਕਿਸੇ ਦੀ ਮਾਰਕੁੱਟ ਹੋਈ ਆ, ਉਹ ਇੱਕ ਕਾਨੂੰਨ ਮਸਲਾ।
ਹੂੰ ਹੂੰ
ਸਾਨੂੰ ਇਸ ਗੱਲ ਤੇ ਜਿਹੜੀ ਹੁੜਦੁੰਗ ਆ, ਵਾਕਈ ਕੋਈ ਸ਼ੱਕ ਨਹੀਂ ਕਿ ਪਹਿਲਾਂ ਨਾਲੋਂ ਵੈਸੇ ਬਹੁਤ ਫਰਕ ਪੈ ਗਿਆ।
ਹੂੰ ਹੂੰ
ਪਹਿਲਾਂ ਜਿਹੜੇ ਜਿਹੜੇ ਹਾਲਾਤ ਸੀ ਉਹ ਐਤਕੀ ਸ਼ਾਇਦ ਨਹੀਂ ਵਾਪਰੇ, ਕਾਫੀ ਫਰਕ ਪਿਆ।
ਹੂੰ
ਪ੍ਰਸ਼ਾਸਨ ਨੇ ਵੀ ਇਸ ਲਈ ਕੰਮ ਕੀਤਾ, ਸਿੰਘ ਸਾਹਿਬਾਨ ਦੇ ਜਿਹੜੇ ਆਦੇਸ਼ ਸੀ ਉਹਨਾਂ ਤੇ ਵੀ ਅਸਰ ਹੋਇਆ, ਜਥੇਬੰਦੀ ਜਥੇਬੰਦੀਆਂ ਨੇ ਵੀ ਇਸ ਗੱਲ ਲਈ ਕਾਫੀ ਨੱਥ ਪਾਈ ਆ, ਪਹਿਲਾਂ ਨਾਲੋਂ ਫਰਕ।
ਹੂੰ ਹੂੰ ਜੀ
ਹੁਣ ਜਿਹੜੇ ਲੋਕ ਜਾਂਦੇ ਆ ਉਹ ਮਾਨਸਿਕਤਾ ਬਦਲ ਕੇ ਜਾਂਦੇ ਆ। ਸੋ ਮੈਂ ਇਹ ਗੱਲ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਕਿ ਕੀ ਤੁਸੀਂ ਕਿਸੇ ਦੇ ਸੂਬੇ ਵਿੱਚ ਜਾ ਰਹੇ ਹੋ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਤੁਸੀਂ ਚੱਲੋ, ਪਰ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸੰਤ ਭਿੰਡਰਾਂ ਵਾਲਿਆਂ ਦਾ ਝੰਡਾ ਕਿਉਂ ਲਾ ਕੇ ਜਾਂਦੇ ਹੋ, ਜਦੋਂ ਕਿ ਸੰਤ ਭਿੰਡਰਾਂ ਵਾਲੇ ਬੈਨ ਨਹੀਂ ਹੈਗੇ, ਕਿਤੇ ਵੀ ਬੈਨ ਨਹੀਂ ਹੈਗੇ ਇਸ ਦੇਸ਼ ਦੇ ਵਿੱਚ, ਕਿਸੇ ਕਾਨੂੰਨ ਕਿਸੇ ਥਾਣੇ ਚੌਂਕੀ ਬੈਨ ਨਹੀਂ ਹੈਗੇ।
ਹੂੰ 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 ਹੂੰ
ਜਦੋਂ ਇਹ ਗੱਲ ਆਉਂਦੀ ਆ ਫੇਰ ਸਾਡਾ ਆਪਸੀ ਵਿਤਕਰਾ ਪ੍ਰਭਾਵ ਵੱਧ ਕਿਹੜਾ ਵੱਧਦਾ। ਸੋ ਜੇ ਕਿਸੇ ਦੇ ਸੱਟ ਲੱਗੀ, ਚੋਟ ਲੱਗੀ, ਹੁਣ ਪਿਛਲੀ ਵਾਰੀ ਮੈਨੂੰ ਲੱਗਦਾ ਸੱਤ ਅੱਠ ਮਹੀਨੇ ਹੋ ਗਏ ਨੇ, ਸਾਡਾ ਕਹਿਣਾ ਪਰਿਵਾਰ ਆਇਆ ਸੀ, ਕਿੰਨੀ ਕੁੱਟਮਾਰ ਕੀਤੀ, ਕਿੰਨੀ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ, ਉਹ ਵਿਚਾਰੇ ਇੱਥੇ ਆ ਕੇ ਹਸਪਤਾਲ ਜਾ ਕੇ ਅੰਮ੍ਰਿਤਸਰ ਸਾਹਿਬ ਆ ਕੇ ਉਹਨਾਂ ਨੇ ਇਲਾਜ ਕਰਾਇਆ।
ਹੂੰ ਜੀ ਹਾਂ ਹੂੰ ਹੂੰ
ਸੋ ਇਹ ਗੱਲਾਂ ਵਾਪਰਦੀਆਂ ਨੇ, ਪਰ ਸਰਕਾਰਾਂ ਐਕਸ਼ਨ ਜਿਹੜੀਆਂ ਵਾ ਸਮੇਂ ਸਿਰ ਨਹੀਂ ਲੈਂਦੀਆਂ।
ਹੂੰ
ਸੋ ਅਸੀਂ ਚਾਹੁੰਦੇ ਕਿ ਹਰਿਆਣਾ Himachal ਦੀ ਜਿਹੜੀ Congress ਸਰਕਾਰ ਆ ਉਹ ਇਸ ਤੇ ਤੁਰੰਤ ਐਕਸ਼ਨ ਲਵੇ।
ਹੂੰ ਹੂੰ ਹੂੰ
ਠੀਕ ਹੈ, ਅਸੀਂ ਮੈਂ ਅਸੀਂ ਪਹਿਲਾਂ ਹੀ ਕਹਿਤਾ, ਜਥੇਦਾਰ ਸਾਹਿਬ ਨੇ ਵੀ ਕਹਿਤਾ, ਤੁਹਾਡੇ ਕਾਨੂੰਨੀ ਪੱਖ ਤੋਂ ਤੁਸੀਂ ਪੂਰੇ ਹੋਣੇ ਚਾਹੀਦੇ ਹੋ।
ਜੀ ਬਿਲਕੁਲ ਠੀਕ।
ਸੋ ਸਾਰਾ ਜਾਣਾ ਚਾਹੀਦਾ, ਪਰ ਯਾਤਰਾ ਇੱਕ ਮਰਜ਼ਾਦਾ ਨਾਲ ਜਾਣੀ ਚਾਹੀਦੀ ਆ। ਪਰ ਇਹ ਗੱਲ ਦਾ ਜੇ ਤੁਸੀਂ ਧਮਕੀ ਦਿਓ ਕਿ ਇੱਥੇ ਭਿੰਡਰਾਂ ਵਾਲਿਆਂ ਦੀ ਤਸਵੀਰ ਨਹੀਂ ਲੱਗੇਗੀ, ਇਹ ਗੱਲ ਜਿਹੜੀ ਗੱਲ ਕਾਨੂੰਨ ਕਹਿੰਦਾ ਵਾ ਉਸ ਤੇ ਤੁਸੀਂ ਧਮਕੀ ਦਿਓਗੇ, ਉਹ ਜਾਇਜ਼ ਨਹੀਂ ਹੈਗੀ।
ਹੂੰ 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 ਹੂੰ
ਆ ਹੁਣ ਤੁਹਾਡੇ ਕੋਲੇ ਜਿਹੜੇ ਪੁਲਿਸ ਅਫਸਰ ਨੇ ਇਹ ਗੱਲ ਕਹੀ ਆ, ਤਾਂ ਇਸੇ ਕਰਕੇ ਕਹਿਤੀ ਆ ਕਿ ਉਹ ਜਿਹੜਾ ਚਲਾਨ ਜਿਹੜਾ ਵਾ ਉਹ ਝੰਡਾ।
ਜੀ ਹਾਂ ਆਹੋ, ਮੈਂ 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 ਉਹਨਾਂ ਨੂੰ ਦੋ ਤਿੰਨ ਵਾਰ ਸਵਾਲ ਪੁੱਛਿਆ ਵੀ ਕਿ ਜੀ ਭਿੰਡਰਾਂ ਵਾਲੇ ਦੀ ਫੋਟੋ ਬੈਨ ਹੈ Himachal ਦੇ ਵਿੱਚ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਉਹ ਕੁਝ ਬੋਲ ਨਹੀਂ ਸਕੇ। ਕਹਿੰਦੇ ਨਹੀਂ ਜੀ, ਜੋ ਮੋਟਰ ਵਹੀਕਲ ਐਕਟ ਕਹਿੰਦਾ ਨਾ, ਅਸੀਂ ਤਾਂ ਉਹ ਮੰਨਾਂਗੇ।
ਨਹੀਂ ਨਹੀਂ, ਮੈਂ ਤਾਂ ਉਹੀ ਕਹਿ ਰਿਹਾ ਜੀ, ਹੁਣ ਮੋਟਰ ਵਹੀਕਲ ਐਕਟ ਆ ਗਿਆ, ਪਰ ਇਹ ਓਪਨਲੀ ਇਹ ਗੱਲ ਕਰਦੇ ਨੇ, ਓਪਨਲੀ ਗੱਲ ਕਰਦੇ ਨੇ ਕਿ ਜਿਹੜਾ ਝੰਡਾ ਅਸੀਂ ਭਿੰਡਰਾਂ ਵਾਲੇ ਦਾ ਨਹੀਂ ਨਹੀਂ ਲੱਗਣ ਦੇਵਾਂਗੇ।
ਹੂੰ ਹੂੰ ਹੂੰ
ਜਿੰਨੀਆਂ ਆ ਹੋਈਆਂ ਜਿਹੜੀਆਂ ਡਿਬੇਟਸ ਹੋਈਆਂ ਸਾਰੀਆਂ ਚੈਨਲਾਂ ਤੇ, ਇਹਦਾ ਉਹਦਾ ਇਹੀ ਤੱਤਸਾਰ ਸੀਗਾ, ਜਿਹੜੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸੀਂ ਇਸੇ ਦੇਸ਼ ਦੇ ਵਾਸੀ ਹਾਂ।
ਜੀ ਹੂੰ ਹੂੰ ਜੀ ਹੂੰ ਹੂੰ
ਅਸੀਂ ਕਵਾਂਗੇ ਕਿ ਜਿੰਨੇ ਯਾਤਰੂ ਜਾਣ, ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਣਸੁਖਾਵੀਂ ਘਟਨਾ ਜੇ ਕੋਈ ਵਾਪਰਦੀ ਆ, ਤੁਹਾਡੇ ਕਰਕੇ ਵਾਪਰਦੀ ਆ, ਤੇ ਸਾਨੂੰ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਯਾਤਰਾ ਜਿਹੜੀ ਆ ਸਾਡੀ ਉਹ ਧਾਰਮਿਕ ਸੀ।
ਹੂੰ ਹੂੰ ਬਿਲਕੁਲ ਠੀਕ ਹੈ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਸਨ ਗੁਰਚਰਨ ਸਿੰਘ ਗਰੇਵਾਲ ਸਾਹਿਬ। ਸੋ ਮੁੱਦਾ ਇਹ ਹੈ ਕਿ ਜਿਹੜੇ ਪੰਜਾਬ ਤੋਂ ਜਾਂ ਕਿਸੇ ਵੀ ਕੋਨੇ ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਜਾਂ ਕਿਸੇ ਗੱਡੀ ਤੇ ਜਾਂਦੇ ਨੇ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਫੋਟੋ ਲੱਗੀ ਹੋਈ ਹੈ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲੱਗੀ, ਨਿਸ਼ਾਨ ਸਾਹਿਬ ਲੱਗਿਆ ਹੋਇਆ, ਤੁਸੀਂ ਇਹ ਕਹਿ ਕੇ, ਜੇ ਤੁਹਾਡੇ ਕੋਲ ਲੌਜਿਕ ਹੈ, ਜੇ ਕਾਨੂੰਨ ਕਹਿੰਦਾ, ਜੇ ਸੰਵਿਧਾਨ ਕਹਿੰਦਾ, ਜੇ ਮੋਟਰ ਵਹੀਕਲ ਐਕਟ ਕਹਿੰਦਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਤਾਂ ਤੁਸੀਂ ਕੋਈ ਗੱਲ ਕਰ ਸਕਦੇ ਹੋ। ਪਰ ਜੇ ਤੁਸੀਂ ਇਹ ਕਹੋ ਕਿ ਨਹੀਂ ਜੀ, ਇਹ ਇਹ ਇਸ ਬੰਦੇ ਦੀ ਫੋਟੋ ਨਹੀਂ ਲੱਗੀ ਹੋਣੀ ਚਾਹੀਦੀ, ਇਸ ਬੰਦੇ ਦਾ ਝੰਡਾ ਨਹੀਂ ਲੱਗਿਆ ਹੋਣਾ ਚਾਹੀਦਾ, ਤਾਂ ਜਥੇਦਾਰ ਸਾਹਿਬ ਦਾ ਵੀ ਇਹ ਬਿਆਨ ਹੈ ਕਿ ਇਹ ਬਿਲਕੁਲ ਗਲਤ ਹੈ, ਇਹ ਭਾਈਚਾਰਕ ਸਾਂਝ ਤੋੜਨ ਦਾ ਕੰਮ ਕਰਦਾ ਹੈ। ਔਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹਨਾਂ ਤਸਵੀਰਾਂ ਦੇ ਵਿੱਚ ਇੱਕ ਚੀਜ਼ ਜਿਹੜੀ ਦੇਖਣ ਵਾਲੀ ਹੈ, ਸਥਾਨਕ ਪੁਲਿਸ ਤਾਂ ਖੜੀ ਹੋਈ ਹੈ, ਤਮਾਸ਼ਾ ਦੇਖ ਰਹੀ ਹੈ ਔਰ ਲੋਕ ਕਾਰਵਾਈ ਕਰ ਰਹੇ ਨੇ, ਲੋਕ ਝੰਡੇ ਪੱਟ ਰਹੇ ਨੇ, ਲੋਕ ਝੰਡੇ ਪੱਟ ਪੱਟ ਕੇ ਸੁੱਟ ਰਹੇ ਨੇ। ਜਿਹੜਾ ਕੰਮ ਉੱਥੋਂ ਦੀ ਪੁਲਿਸ ਦਾ ਬਣਦਾ ਉਹ ਪੁਲਿਸ ਕਾਰਵਾਈ ਕਰੇ। ਪੁਲਿਸ ਆਪ ਕਵੇ ਮੋਟਰਸਾਈਕਲ ਸਵਾਰਾਂ ਨੂੰ, ਭਾਈ ਇੰਨੇ ਵੱਡੇ ਲੰਬੇ ਝੰਡੇ ਇੱਥੇ ਨਹੀਂ ਚੱਲਣਗੇ, ਇਹ ਉਤਾਰ ਕੇ ਫੋਲਡ ਕਰਕੇ ਤੁਸੀਂ ਆਪਣੇ ਬੈਗ 'ਚ ਰੱਖ ਲਓ ਜਾਂ ਜਿਸ ਤਰ੍ਹਾਂ ਮਰਜ਼ੀ ਕਰਕੇ ਝੰਡਾ ਉਤਾਰ ਲਓ, ਡੰਡਾ ਇੱਥੇ ਸੁੱਟ ਜਾਓ, ਜਿਸੇ ਵੀ ਤਰ੍ਹਾਂ ਸਤਿਕਾਰ ਦੇ ਨਾਲ ਤੁਸੀਂ ਇਹਨੂੰ ਲੈ ਜਾਓ। ਪਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ, ਸੋ ਵਾਕਈ ਇਹਦਾ ਸਿੱਖ ਕੌਮ ਦੇ ਵਿੱਚ ਰੋਸ ਹੋਣਾ ਹੀ ਸੀਗਾ। ਪਰ ਸਾਡੇ ਵੱਲੋਂ ਵੀ ਜਿਹੜੇ ਨੌਜਵਾਨ ਉੱਥੇ ਜਾਂਦੇ ਨੇ, ਅਪੀਲ ਇਹੀ ਹੈ ਕਿ ਜੇ ਤੁਸੀਂ ਇੱਕ ਯਾਤਰਾ ਦੇ ਤੌਰ ਤੇ ਜਾ ਰਹੇ ਹੋ, ਸ਼ਰਧਾ ਦੇ ਤੌਰ ਤੇ ਜਾ ਰਹੇ ਹੋ, ਤਾਂ ਉਹ ਸ਼ਰਧਾ ਤੁਹਾਡੇ ਚਿਹਰੇ ਤੇ, ਤੁਹਾਡੇ ਕੰਮਾਂ ਦੇ ਵਿੱਚ, ਤੁਹਾਡੀ ਡਰਾਈਵਿੰਗ ਦੇ ਵਿੱਚ ਦਿਖਣੀ ਵੀ ਚਾਹੀਦੀ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।